ਕਿਸੇ ਨੇ ਇੱਕ ਪੋਸਟ ਪਾਈ ਹੈ ਇੱਥੇ ਕਿ ਜੀ ਯੋਗਰਾਜ ਸਿੰਘ ਮਰਨਾ ਚਾਹੁੰਦਾ ਹੈ ਖਲਾਨਾ ਮੈਨੂੰ ਰੋਟੀ ਨਹੀਂ ਦਿੰਦੇ ਇਹ ਕਿਸ ਉੱਲੂ ਦੇ ਪੱਠੇ ਨੇ ਪਾਈ ਹੈ ਮੈਨੂੰ ਨਹੀਂ ਪਤਾ ਪਰ ਇਹਨੂੰ ਮੈਂ ਇੱਕ ਗੱਲ ਦੱਸ ਦੇਣਾ ਚਾਹਣਾ ਕਿ ਮੈਂ ਸ਼ੇਰ ਆ ਤੇ ਜੰਗਲ 'ਚ ਸ਼ੇਰ ਜਦ ਤੱਕ ਜਿਉਂਦਾ ਰਾਜ ਉਹਦਾ ਹੀ ਹੁੰਦਾ ਮੈਂ ਗੱਲ ਕਹੀ ਸੀ ਇਹਨੂੰ ਅੱਜ ਜਿਹੜਾ ਜੀ ਨੇ ਇੰਟਰਵਿਊ ਲਈਆ ਮੇਰੀ ਮੈਨੂੰ ਲੱਗਦਾ ਇਹ ਉਹੀ ਬੰਦਾ ਤੇ ਇਹਨੂੰ ਮੈਂ ਇੱਕ ਗੱਲ ਕਹੀ ਸੀ ਬਈ ਹੁਣ ਮੈਂ ਅਮਰਜੀਤ ਮਹਾਰਾ ਨੇ ਮੈਨੂੰ ਸ਼ਿਕਾਇਤ ਆ ਆਪਣੀ ਗੋਦ ਵੀ ਪਠਾ ਲਿਆ ਤੇ ਹੁਣ ਮੈਂ ਜਾਣ ਲਈ ਤਿਆਰ ਆ ਮਹਾਰਾਜ ਮੈਨੂੰ ਜਦ ਮਰਜ਼ੀ ਲੈ ਜਾ ਮੇਰੀ ਜ਼ਿੰਦਗੀ ਸੰਪੂਰਨ ਹੋ ਗਈ ਹੈ ਜੀ ਇਹਨੇ ਹੋਰ ਹੀ ਬਣਾ ਕੇ ਗੱਲ ਕਰਤੀ ਮੇਰੇ ਘਰ ਦੇ ਮਾਤਾ ਜਿਹੜੀ ਆਪਣੀ ਮੈਂ ਕਦੇ ਆਪਣੀ ਵਾਈਫ ਨੂੰ ਵਾਈਫ ਨਹੀਂ ਕਿਹਾ ਮਾਤਾ ਹੀ ਕਿਹਾ ਪਰ ਮਾਤਾ ਸਤਵੀਰ ਕੌਰ ਨੀਨਾ ਉਹ ਵਿਚਾਰੀ ਦੋ ਦੋ ਟਿਫਨ ਚੱਕੀ ਫਿਰਦੀ ਆ ਨਾਲੇ ਤਾਂ ਅਕੈਡਮੀ ਚ ਆਉਂਦੀ ਆ ਅਕੈਡਮੀ ਚ ਚਲਾਉਂਦੀ ਆ ਤੇ ਹੁਣ ਰੋਟੀ ਪਿੱਛੇ ਪਿੱਛੇ ਲਈ ਫਿਰਦੀ ਆ ਮੇਰੇ ਕੋਈ ਕਈ ਵਾਰੀ ਟਾਈਮ ਨਹੀਂ ਹੁੰਦਾ ਖਾਣ ਨੂੰ ਹੈਲੀ ਤੇ ਮੇਰੇ ਬੱਚੇ ਵਿਕਟਰ ਐਮੀ ਯੂਵੀ ਜੋਰਾ ਮੈਂ ਨੀਲਮ ਬਟੀਆਂ ਮੇਰੀ ਜੋਰੇ ਦੀ ਵਾਈਫ ਹੈ ਜੀ ਮੇਰੀ ਹੇਜ਼ਲ ਬਟੀਆਂ ਯੂਵੀ ਦੀ ਵਾਈਫ ਮੇਰੇ ਦੋਨੋਂ ਗ੍ਰੈਂਡ ਚਿਲਡਰਨ ਬੱਚੇ ਦੋਨੋਂ ਮਾਤਾਵਾਂ ਸ਼ਬਨਮ ਹੋਣੀ ਸਾਰੇ ਅਸੀਂ ਇੱਕ ਪਰਿਵਾਰ ਹਾਂ ਤੁਹਾਨੂੰ ਦੱਸ ਦਈਏ ਗੱਲ ਠੀਕ ਹੈ ਨਾ ਤੇ ਲਿਖਣ ਤੋਂ ਪਹਿਲਾਂ ਪਹਿਲਾਂ ਆਪਣਾ ਦਿਮਾਗ ਸੈੱਟ ਕਰ ਲਿਆ ਕਰੋ ਮੈਂ ਤੁਹਾਨੂੰ ਦੱਸਾਂ ਫੇਰ ਨਾ ਕਿ ਅਮੜ ਕੜੀਸ ਕੇ ਮੈਂ 70 ਵੀ ਫੇਰੂੰਗਾ ਤੁਹਾਡੇ ਹੈ ਤੁਸੀਂ ਕੀ ਸਮਝਦੇ ਮੈਂ ਬੱਬਰ ਸ਼ੇਰ ਆਦਮੀ ਆ ਤਾਂ ਮੇਰਾ ਏਡਾ ਵੱਡਾ ਪਰਿਵਾਰ ਸਾਰੀ ਦੁਨੀਆ ਮੇਰਾ ਪਰਿਵਾਰ ਹੈ ਸਾਰੀ ਦੁਨੀਆ ਜੀ ਮੇਰੀਆਂ ਧੀਆਂ ਨੇ ਪੁੱਤਰ ਨੇ ਹੈ ਜੀ ਮੈਂ ਦਸਵੇਂ ਗੁਰੂ ਮਹਾਰਾਜ ਨੇ ਆਖਿਆ ਸੱਚ ਕਹੂੰ ਸੁਣ ਲਿਓ ਸਵੇ ਜਨ ਪ੍ਰੇਮ ਕੀਓ ਤਨਹੀ ਪ੍ਰਭ ਪਾਇਓ ਠੀਕ ਹੈ ਨਾ ਤੇ ਮੇਰਾ ਸਾਰੀ ਦੁਨੀਆ ਮੇਰੀ ਆਪ ਦੀ ਪਰਿਵਾਰ ਆ ਕਬਰ ਹੈ ਮੇਰਾ ਸਿੱਖ ਕਾਮ ਦਾ ਮੈਂ ਪਰਿਵਾਰ ਦਾ ਸਦਸਾ ਹਾਂ ਤਾਂ ਤੁਹਾਨੂੰ ਮੈਂ ਦੱਸ ਦਿਆਂ ਵੀ ਮੇਰੇ ਬਾਪੂ ਜੀ ਹੈ ਤਨਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਿਕਾਰਯੋਗ ਬਾਪੂ ਜੀ ਸਤਿਕਾਰਯੋਗ ਮਹਾਰਾਜ ਜੀ ਬਾਬਾ ਦੀਪ ਸਿੰਘ ਜੀ ਸਤਕਾਰਯੋਗ ਮੇਰੇ ਬਾਪੂ ਜੀ ਛੋਟੇ ਮੇਰੀ ਮਾਂ ਭੈਣ ਮਾਤਾ ਸਹਿਬ ਗੌਰ ਜੀ ਮੇਰੀ ਦਾਦੀ ਮਾਂ ਮਾਤਾ ਗੁਜਰਕੌਰ ਜੀ ਮੇਰੇ ਚਾਰ ਵੱਡੇ ਭਰਾ ਮੇਰੇ ਬਾਬੇ ਬਾਬਾ ਜੀਤ ਸਿੰਘ ਜੀ ਜੁਝਾਰ ਸਿੰਘ ਜੀ ਹੈ ਜੀ ਬਾਬਾ ਫਤਿਹ ਸਿੰਘ ਜੀ ਬਾਬਾ ਜੁਰਾਵਰ ਸਿੰਘ ਜੀ ਮੇਰੇ ਪੰਜ ਪਿਆਰੇ ਮਹਾਰਾਜ ਜੀ ਮੇਰੇ ਸ਼ਹੀਦ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਮਹਾਰਾਜ ਜਗਦੀ ਜੋਤ ਮੇਰੇ ਗੁਰੂ ਮਹਾਰਾਜ ਜੀ ਹੈ ਜੀ ਤੇ ਮੇਰਾ ਐਡਾ ਵੱਡਾ ਪਰ ਸਿੱਖ ਕੌਮ ਸ਼ਹੀਦ ਸਿੰਘ ਸਾਰੇ ਇਹ ਮੇਰੇ ਰਿਸ਼ਤੇਦਾਰ ਨੇ ਮੇਰਾ ਪਰਿਵਾਰ ਆ ਮੇਰਾ ਇਸ ਪਰਿਵਾਰ ਦਾ ਮੈਂ ਬੱਚਾ ਤੇ ਇਹ ਪਰਿਵਾਰ ਮੇਰਾ ਮੈਨੂੰ ਜ਼ਿੰਦਗੀ ਦੇ ਵਿੱਚ ਇੰਨੀ ਤਾਕਤ ਬਖਸ਼ੀ ਹੋਈ ਆ ਵੀ ਜੇ ਜਦ ਚਾਹੂੰਗਾ ਤਾਂ ਜਾਊਂਗਾ ਪਰ ਇਹ ਗੁਰੂ ਜੀ ਮੈਂ ਗੱਲ ਕੀਤੀ ਸੀ ਵੀ ਮੈਂ ਹੁਣ ਸੰਪੂਰਨ ਹੋ ਗਈ ਜ਼ਿੰਦਗੀ ਮੇਰੀ ਮੇਰੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ ਆ ਆਯੂਵੀ ਹਰ ਮਹੀਨੇ 50000 ਰੁਪਿਆ ਮੇਰੇ ਅਕਾਊਂਟ 'ਚ ਭੇਜਦਾ ਤੇ ਜੇ ਮੈਂ ਹੁਣ ਆਵਾਜ਼ ਮਾਰਦਾ ਨਾ ਵੀ ਮੈਨੂੰ ਆ ਚਾਹੀਦਾ ਤਾਂ ਸਾਰਾ ਕੁਝ ਛੱਡ ਕੇ ਆ ਜਾਣਾ ਠੀਕ ਹੈ ਤੇ ਉਹ ਜਿਹੜੀ ਮੇਰੀ ਮਾਤਾ ਛੋਟੀ ਆਪਣੀ ਸਤਵੀਰ ਕੌਰ ਨੀਣਾ ਇਹ ਸਾਰਾ ਦਿਨ ਅੰਚਾਰੀ ਅਕੈਡਮੀ ਚ ਵੀ ਕੰਮ ਕਰਦੀ ਘਰ ਵੀ ਚਲਾਉਂਦੀ ਬੱਚੇ ਪਾਲਦੀ ਐ ਤੇ ਮੇਰੇ ਨਾਲ ਇੰਨਾ ਸਤਕਾਰ ਮਾਣ ਪਿਆਰ ਕਰਦੇ ਸਾਰੇ ਹੀ ਹੈ ਇਹ ਮੇਨਾਂ ਦੀਆਂ ਭੈਣਾਂ ਇਹਨਾਂ ਦੇ ਜਿਹੜੇ ਆਪਣੇ ਭੈਣਾਂ ਦੇ ਘਰ ਵਾਲੇ ਐ ਹੈ ਜੀ ਤੇ ਮਾਤਾ ਸਾਡੀ ਹੈ ਗੁਰਮੀਤ ਕੌਰ ਜੀ ਉਹ ਸਾਨੂੰ ਐ ਪਾਲਦੇ ਜਿਵੇਂ ਬੱਚੇ ਪਾਲੇ ਹੁੰਦੇ ਮੈਂ ਤਾਂ ਪਿਆਰ ਹੀ ਬੜਾ ਕਰਦੇ ਮੈਂ ਤਾਂ ਹਣ ਪੁੱਤ ਸਮਝਦੇ ਕਰਦਾ ਤੇ ਤੂੰ ਜੋ ਮਰਜ਼ੀ ਲਿਖਤਾ ਓਏ ਅਗਰ ਤੋ ਭਾਈ ਆਪਦੀ ਕਲਮ ਹਿਸਾਬ ਨਾਲ ਚਲਾਇਆ ਕਰੋ ਆਰਟੀਕਲ ਹਿਸਾਬ ਨਾਲ ਲਿਖਿਆ ਕਰੋ ਫਿਰ ਨਾ ਆਖਿਓ ਜੇ ਹੈ ਤੈਨੂੰ ਕਿਹਦੇ ਹੱਕ ਦਿੱਤਾ ਵੀ ਇਹੋ ਜਿਹੀ ਗੱਲਾਂ ਲਿਖਣ ਦਾ ਤੈਨੂੰ ਯੋਗਰਾ ਸਿੰਘ ਐਂ ਲੱਗਦਾ ਹੈ ਹੈ ਅਗਲੇ ਜਰਨਲ ਵੀ ਕਦੇ ਕਹਿੰਦੇ ਨੇ ਮੈਂ ਮਰਨ ਨੂੰ ਤਿਆਰ ਮੈਨੂੰ ਰੋਟੀ ਨਹੀਂ ਮਿਲਦੀ ਰੋਟੀ ਤਾਂ ਮੈਨੂੰ ਸਾਰੀ ਦੁਨੀਆ ਦਿੰਦੀ ਹੈ ਮੇਰੇ ਘਰ ਦੇ ਮੇਰੇ ਪਿੱਛੇ ਪਿੱਛੇ ਤੁਰੇ ਫਿਰਦੇ ਹੈ ਅੱਗੇ ਤੋਂ ਇਹੋ ਜਿਹੀ ਗੱਲਾਂ ਲਿਖੀ ਆਪਦਾ ਹਿਸਾਬ ਲਾ ਲਿਓ ਜੇ ਹੁਣ ਤਾਂ ਮੈਂ ਦਿੱਤਾ ਛੱਡ ਵੀ ਚੱਲ ਕਿਉਂਕਿ ਅਮਰਿਤ ਸ਼ਕਲ ਹੈ ਜੇ ਮੈਂ ਪਹਿਲਾਂ ਵਾਲਾ ਯੋਗਰਾ ਹੁੰਦਾ ਮੈਂ ਤੇਰੇ ਅੱਜ ਦਫਤਰ ਆ ਜਾਣਾ ਸੀ ਮ ਸਮਝ ਆ ਗਈ ਨਾ ਖਬਰਦਾਰ ਜਿਹਾ ਜੋ ਗੱਲਾਂ ਲਿਖੀਆਂ ਤਾਂ ਗੱਲ ਕੁਛ ਕਰੀ ਦੀਆ ਕਰ ਤੁਸੀਂ ਕੁਛ ਦਿੰਨੇ ਹੋ ਤਾਂ ਲੋਕਾਂ ਦੇ ਘਰਾਂ 'ਚ ਕਲੇਸ਼ ਕਰਨਾ ਚਾਹੋ ਨੇ ਘਰ ਤੋੜਨਾ ਚਾਹੋ ਨੇ ਤੁਸੀਂ ਹਿਸਾਬ ਰਾਈ ਭਾਈ ਅੱਗ ਲਾਉਂਦਾ ਅੱਜ ਕਿ ਦਿੱਤਾ ਮਾਫ ਕਰ ਮੁੜ ਕੇ ਨਾ ਲਿਖੀਂ ਅੱਜ ਗੱਲ ਤੇ ਤੁਸੀਂ ਇਹਨਾਂ ਦੇ ਗੱਲਾਂ ਨਾ ਸੁਣਿਆ ਕਰੋ ਤੁਹਾਨੂੰ ਯੋਗਰਾਜ ਸਿੰਘ ਜਾਣਦੇ ਐਂ ਮੈਨੂੰ ਫੋਨ ਆਗੇ ਲੋਕਾਂ ਦੇ ਲੋਕ ਰੋਈ ਜਾਂਦੇ ਐ ਵਿਚਾਰੇ ਕੀ ਕਰਤਾ ਤੂੰ ਲਿਖ ਕੇ ਓਏ ਹੈ ਸਾਰੀ ਦੁਨੀਆ ਹਲਾ ਕੇ ਰੱਖਤੀ ਇਸ ਕਰਕੇ ਭਾਈ ਤੈਨੂੰ ਮਾਫ ਕਰ ਦਿੰਨੇ ਆ ਅੱਤਗੀ ਮੁੜ ਕੇ ਨਹੀਂ ਕਰਨਾ ਸੋ ਜਿਹੜਾ ਆਰਟੀਕਲ ਤੁਸੀਂ ਪੜ੍ਹ ਰਹੇ ਹੋ ਇਹ ਬਕਵਾਸ ਹੈ। ਕਿਹਾ ਮੈਂ ਕੁਝ ਹੋਰ ਸੀ ਇੰਟਰਵਿਊ ਕਰਕੇ ਗਿਆ ਸੀ ਮੈਨੂੰ ਲੱਗਿਆ ਪਤਾ ਹੁਣ ਕੌਣ ਆ ਇਹ। ਜਗ ਬਾਣੀ ਤੋਂ ਆਇਆ ਸੀ ਕਰੇ। ਪਹਿਲਾਂ ਤਾਂ ਮੈਂ ਇਹੋ ਜਿਹੇ ਬੰਦੇ ਦਾ ਇੰਟਰਵਿਊ ਕਰਦਾ ਨਹੀਂ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਸੋ ਇਸ ਕਰਕੇ ਭਾਈ ਆਪ ਦਾ ਹਿਸਾਬ ਠੀਕ ਕਰੋ। ਮੇਰੇ ਪਰਿਵਾਰ ਬਾਰੇ ਲਿਖਿਆ ਜਾਂ ਕੋਈ ਗੱਲ ਕੀਤੀ ਫੇਰ ਨਾ ਆਖਿਓ ਜੇ। ਇਹੋ ਜਿਹਾ ਪਰਿਵਾਰ ਇਹੋ ਜਿਹੇ ਬੱਚੇ ਇਹੋ ਜਿਹੇ ਮਾਤਾਵਾਂ ਨਹੀਂ ਮਿਲ ਸਕਦੀਆਂ ਕਿਸੇ ਨੂੰ ਜਿੰਨਾ ਮੇਰਾ ਬੜਾਪੇ 'ਚ ਖਿਆਲ ਕਰਦੇ। ਇਹ ਹੋਰ ਗੱਲ ਹੈ ਵੀ ਮੈਂ ਸ਼ੂਟਿੰਗਾਂ ਕਰਨਾ, ਇੱਧਰ ਜਾਣਾ, ਉੱਧਰ ਜਾਣਾ, ਕ੍ਰਿਕਟ ਤੇ ਮੈਨੂੰ ਇਹਨਾਂ ਟਾਈਮ ਨਿਲਦਾ ਮਹਾਰਾਜ ਦਾ ਨਾਮ ਜਪਣਾ ਨਾਮ ਜਪ ਹੁੰਦਾ ਇਕੱਲੇ ਹੋ ਕੇ ਇਕੱਲੇ ਬੈਠ ਕੇ ਇਸ ਕਰਕੇ ਮੈਂ ਪਾਸੇ ਹੋ ਕੇ ਰਹਿਣਾ ਇਹ ਥੋੜਾ ਵੀ ਮੈਂ ਤਾਂ ਸਵੇਰੇ ਤੂੰ ਮੈਂ ਘਰ ਤੋਂ ਦੂਰ ਨਾ ਕਿਤੇ ਖਬਰਦਾਰ ਜੇ ਮੇਰੀ ਫੈਮਲੀ ਵਾਰੇ ਮੁੜ ਕੇ ਗੱਲ ਰਖੀ ਤਾਂ ਮੈਂ ਦੱਸ ਦਾਂ ਸਮਝ ਆ ਗਈ ਮੈਂ ਉਹ ਆਦਮੀ ਆ ਮੇਰੇ ਪਰਿਵਾਰ ਦੇ ਮਰਜੇ ਵੀ ਛੱਟਾ ਕਿਸੇ ਨੇ ਪਾਇਆ ਤਾਂ ਮੈਂ ਧੱਜੀਆਂ ਦੇਊਗਾ ਹਾਂ ਮੇਰੇ ਲਈ ਮੇਰਾ ਪਰਿਵਾਰ ਬਹੁਤ ਵੱਡੀ ਚੀਜ਼ ਹੈ ਬਸ ਇਹ ਗੱਲ ਅੱਜ ਤੋਂ ਬਈ ਯਾਦ ਰੱਖਣਾ ਖਬਰਦਾਰ ਜੇ ਕਿਸੇ ਨੇ ਪੈਨ ਚੱਕ ਕੇ ਇੱਕ ਅਲਫ਼ਾਜ਼ ਵੀ ਮੇਰੇ ਬੱਚਿਆਂ ਬਾਰੇ ਜਾਂ ਮੇਰੀਆਂ ਮਾਤਾਵਾ ਬਾਰੇ ਯਾ ਮੇਰੇ ਪਰਿਵਾਰ ਬਾਰੇ ਕੁਝ ਲਿਖਿਆ ਰਹੀ ਰਿਸ਼ਤੇਦਾਰਾਂ ਦੀ ਗੱਲ ਇਹ ਵੀ ਦੱਸ ਦਿਆਂ ਇਹ ਨਕਲੀ ਰਿਸ਼ਤੇਦਾਰ ਜਿਹੜੇ ਨੇ ਸਾਡੇ ਘਰ ਖਰਾਬ ਕਰਦੇ ਨੇ ਮੈਂ ਹੁਣ ਵੀ ਕਹਿੰਦਾ ਰਿਸ਼ਤੇਦਾਰ ਤੇ ਕੁੱਤੇ ਇਹ ਘਾਤਨੀ ਵਾਰਡ ਨੇ ਚਾਹੀਦੇ ਲੇਕਿਨ ਰਿਸ਼ਤੇਦਾਰ ਉਹ ਚੰਗਾ ਜਿਹੜਾ ਘਰ ਜੋੜੇ ਜਿਹੜਾ ਘਰ ਦੀ ਖੁਸ਼ੀ ਜਾਵੇ ਜਿਹੜਾ ਆਪਣੀ ਪਿਆਰ ਘਰ ਚ ਵੰਡੇ ਉਹ ਹੁੰਦਾ ਰਿਸ਼ਤੇਦਾਰ ਆਇਕਾ ਮਾਮਾ ਪਟਿਆਲੇ ਵਾਲਾ ਬੋਲਦਾ ਮੈਨੂੰ ਪਤਾ ਨਹੀਂ ਇਹਦਾ ਕੀ ਨਾਮ ਤੂੰ ਥਾਲਾ ਨਕਲੀ ਮਾਮਾ ਤੇਰੀ ਜ਼ੁਰਤ ਕੀ ਗੱਲ ਕਰਨ ਦੀ ਹੈ ਮੁੜਕੇ ਨਾ ਗੱਲ ਕਰੀ ਮੇਰਾ ਇੱਥੇ ਕੋਈ ਮਾਮਾ ਚ ਆਇਆ ਤਾਤਾ ਮਾਸੀ ਨਹੀਂ ਕੁਛ ਨਹੀਂ ਮੇਰਾ ਇੱਕ ਗੁਰੂ ਘਰ ਆ ਤੇ ਮੇਰਾ ਪਰਿਵਾਰ ਆ ਮੇਰੇ ਬੱਚੇ ਆ ਦੈਟਸ ਇਟ ਇਸ ਤੋਂ ਇਲਾਵਾ ਮੇਰਾ ਕਿਸੇ ਨਾਲ ਕੋਈ ਰਿਸ਼ਤਾ ਨਹੀਂ ਮੇਰਾ ਸਿਮਰਨ ਮੇਰਾ ਪੁੱਤ ਹੈ ਹੈ ਜੀ ਔਰ ਮੇਰਾ ਜੋਬਨਜੀਤ ਮੇਰਾ ਪੁੱਤ ਹੈ ਇਹ ਕਿਹੜੀ ਗੱਲ ਸਾਰੀ ਦੁਨੀਆ ਪੁੱਤ ਹੈ ਤੁਸੀਂ ਸਾਇਓ ਆਰਟੀਕਲ ਲਿਖ ਕੇ ਜੋ ਮਰਜ਼ੀ ਬੋਲਦੇ ਨੇ ਖਬਰਦਾਰ ਮੇਰੇ ਬਾਰੇ ਗੱਲ ਕੀਤੀ ਤਾਂ ਪਹਿਲਾਂ ਤਾਂ ਇੰਟਰਵਿਊ ਕਰਨੀ ਹੁੰਦੀ ਹੱਥ ਜੋੜ ਦੇ ਫਿਰਦੇ ਹੁੰਨੇ ਹੋ ਹੈ ਫਿਰ ਤੁਸੀਂ ਜੋ ਮਰਜ਼ੀ ਲਿਖੋ ਇਸ ਕਰਕੇ ਮੈਂ ਜਿੰਨਾ ਖੁਸ਼ ਨਸੀਬ ਬੰਦਾ ਕੋਈ ਵੀ ਨਹੀਂ ਹਾਂ ਇਹ ਹੋਰ ਗੱਲ ਹੈ ਮੈਂ ਆਪਣਾ ਜੀਵਨ ਅਲੱਗ ਹੋ ਕੇ ਮਹਾਰਾਜ ਦੇ ਕਦਮਾਂ ਜੀਣਾ ਚਾਹੁੰਦਾ ਕਿਉਂਕਿ ਮੇਰੀ ਪਾਠ ਪੂਜਾ 24 ਘੰਟੇ ਮੈਂ ਪਾਠ ਹੀ ਕਰਨਾ ਹੁੰਦਾ ਹੁਣ ਗੱਡੀ ਜਾ ਰਿਹਾ ਮੈਂ ਪੰਜ ਬਾਣੀਆਂ ਦਾ ਪਾਠ ਮਹਾਰਾਜ ਨੇ ਮੇਰੇ ਤੋਂ ਕਰਾਇਆ ਤੇ ਵਿਸ਼ੂ ਨੇ ਵੀ ਸੁਣਿਆ ਹੈ ਤੇ ਅੱਗੇ ਤੋਂ ਵੀ ਇਹੋ ਜੀ ਗੱਲ ਕਰੂੰ ਖਾਬਰਦਾਰ ਜੇ ਕੋਈ ਬੋਲਿਆ ਤਾਂ ਠੀਕ ਹੈ ਮੇਰਾ ਪਰਿਵਾਰ ਮਹਿਯੂ ਵੀ ਮੇਰਾ ਪੁੱਤ ਮੇਰਾ ਉਹ ਐਨਾ ਮੇਰਾ ਖਿਆਲ ਕਰਦਾ ਹੈ ਜੋਰਾ ਕਰਦਾ ਹੈ ਜੋਰੇ ਦੀ ਵਾਈਫ ਨੀਲਮ ਕਰਦੀ ਹੈ ਹੇਜ਼ਲ ਕਰਦੀ ਹੈ ਗ੍ਰੈਂਡ ਚੇਲਰ ਉਹ ਵਿਚਾਰਾ ਹੋਰ ਐਨ ਬਾਪੂ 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 ਕਰਦਾ ਫਿਰਦਾ ਹੈ ਬੱਚੇ ਮੇਰੇ ਐਮੀ ਮੇਰੀ ਇੰਡੀਅਨ ਟੀਮ ਚ ਖੇਡ ਰਹੀ ਹੈ ਵਿਕਟਰ ਮੇਰਾ ਗਿਆ ਹੋਇਆ ਅ ਅਮਰੀਕਾ ਉਥੇ ਅ ਕੈਡਮੀਆਂ ਖੋਲਣ ਤੇ ਉਹ ਵਿਚਾਰੀ ਜਿਹੜੀ ਮਾਂ ਆਪਣੀ ਨੀਨਾ ਤੇ ਸਦबीर ਇਹ ਵਿਚਾਰੀ ਤੁਰੇ ਫਿਰਦੀ ਹੈ ਸਾਰਾ ਦਿਨ ਕਿੱਥੇ ਹੋ ਕੀ ਕਰਦੇ ਹੋ ਕੀ ਖਾਦਾ ਕੁਝ ਬਣਾਵਾ ਕਰਾਂ ਹੈ ਸੋ ਖਬਰਦਾਰ ਜੇ ਅੱਜ ਤੋਂ ਬਾਅਦ ਇੱਕ ਵੀ ਅਲਫਾਜ਼ ਮੇਰੇ ਪਰਿਵਾਰ ਬਾਰੇ ਲਿਖਿਆ